Aone Punjabi TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਰਪ੍ਰੀਤ ਸੋਢੀ ਲੈ ਕੇ ਹਾਜ਼ਰ ਹਾਂ ਕਰੰਟ ਇਸ਼ੂ। ਦੋਸਤੋ, ਕਰੰਟ ਇਸ਼ੂ ਵਿੱਚ ਗੱਲਬਾਤ ਕਰਾਂਗੇ ਅੱਜ ਇੱਕ ਵਾਇਰਲ ਵੀਡੀਓ ਦੀ ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਵਾਇਰਲ ਵੀਡੀਓ ਦੇ ਵਿੱਚ ਇੱਕ ਆਰਮੀ ਦੇ ਹੀ ਵਿਅਕਤੀ ਨੇ ਆਰਮੀ ਤੇ ਉਠਾ ਦਿੱਤੇ ਨੇ ਸਵਾਲ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਆਦਮੀ ਹੋਰ ਕੋਈ ਨਹੀਂ, ਸਿੱਖ 34 ਬਟਾਲੀਅਨ ਦਾ ਵਿਅਕਤੀ ਹੈ, ਜਿਸ ਦਾ ਨਾਮ ਹੈ ਜਗਵਿੰਦਰ ਸਿੰਘ, ਜੋ ਕਿ ਖੋਲ ਰਿਹਾ ਹੈ ਆਰਮੀ ਦੇ ਵੱਡੇ ਵੱਡੇ ਭੇਦ। ਵੀਡੀਓ ਦੇ ਵਿੱਚ ਉਸ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਆਰਮੀ ਕਰ ਰਹੀ ਹੈ ਸਿੱਖਾਂ ਦਾ ਘਾਣ, ਯਾਨੀ ਕਿ ਸਿੱਖੀ ਸਿਧਾਂਤਾਂ ਦਾ ਕਿਤੇ ਨਾ ਕਿਤੇ ਘਾਣ ਕੀਤਾ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਇੱਕ ਤਾਂ ਪੰਜ ਪਿਆਰਾ ਪਰੇਡ ਨਾਮ ਦਿੱਤਾ ਗਿਆ ਹੈ, ਜੋ ਕਿ ਗਲਤ ਹੈ, ਕਿਉਂਕਿ ਪੰਜ ਪਿਆਰੇ ਹੁੰਦੇ ਨੇ ਤੇ ਹੁਣ ਆਰਮੀ ਨੇ ਦੇਤਾ ਹੈ ਪੰਜ ਪਿਆਰਾ ਪਰੇਡ ਨਾਮ ਤੇ ਉਹਨੇ ਬਕਾਇਦਾ ਇੱਕ ਲਿਸਟ ਵੀ ਦਿਖਾਈ ਹੈ ਜਿਸ ਦੇ ਵਿੱਚ ਇਹ ਨਾਮ ਲਿਖਿਆ ਹੋਇਆ ਹੈ। ਤੇ ਸਭ ਤੋਂ ਵੱਡੀ ਗੱਲ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਪ੍ਰੋਗਰਾਮ ਸ਼ੁਰੂ ਕਰਨ ਤੋਂ ਪਹਿਲਾਂ ਜੈਕਾਰਾ ਲਗਾਇਆ ਜਾਂਦਾ ਹੈ, ਇੰਨਾ ਹੀ ਨਹੀਂ, ਸਾਰਿਆਂ ਦੇ ਹੱਥਾਂ ਵਿੱਚ ਉਸ ਸਮੇਂ ਸ਼ਰਾਬ ਦੇ ਪੈਗ ਫੜੇ ਹੁੰਦੇ ਹਨ, ਜੋ ਕਿ ਸਰਾਸਰ ਗਲਤ ਹੈ। ਉਹਨਾਂ ਨੇ ਇਹ ਵੀ ਗੱਲ ਵੀ ਕਹੀ ਹੈ ਕਿ ਜਦੋਂ ਉਹਨਾਂ ਦੇ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ ਤਾਂ ਉਸ ਨੂੰ ਇਸ ਦਾ ਉਲਟਾ ਸਾਹਮਣਾ ਕਰਨਾ ਪਿਆ, ਉਸ ਦਾ ਹੀ ਵਿਰੋਧ ਹੋਣਾ ਸ਼ੁਰੂ ਹੋ ਗਿਆ। ਤਾਂ ਇਸ ਦੌਰਾਨ ਉਹਨਾਂ ਨੇ ਬਹੁਤ ਵੱਡੇ ਵੱਡੇ ਸਵਾਲ ਉਠਾਏ ਨੇ, ਵੱਡੇ ਵੱਡੇ ਜਥੇਬੰਦੀਆਂ ਨੂੰ ਸਵਾਲ ਕੀਤਾ ਹੈ ਅਤੇ ਬੇਨਤੀ ਵੀ ਕੀਤੀ ਹੈ ਕਿ ਅਜਿਹਾ ਕਰਨ ਤੋਂ ਰੋਕਿਆ ਜਾਵੇ ਤਾਂ ਕਿ ਸਿੱਖਾਂ ਦੇ ਸਿਧਾਂਤਾਂ ਦਾ ਘਾਣ ਨਾ ਹੋ ਸਕੇ। ਸੋ ਦੋਸਤੋ, ਤੁਸੀਂ ਪਹਿਲਾਂ ਦੇਖੋ ਇਹ ਵੀਡੀਓ, ਆਖਰ ਇਹ ਫੌਜੀ ਵੀ ਕੀ ਕਹਿ ਰਿਹਾ ਹੈ, ਕੀ ਬੇਨਤੀ ਕਰ ਰਿਹਾ ਹੈ, ਕੀ ਕੁਝ ਦੱਸਣਾ ਚਾਹੁੰਦਾ ਹੈ।
ਜਾ ਰਿਹਾ ਹੈ। ਪੰਜ ਪਿਆਰਾ ਪਰੇਡ ਦੇ ਨਾਂ ਰੱਖਣ ਦਾ ਉਹਦਾ ਮਤਲਬ ਕੀ ਹੈ ਇਹਨਾਂ ਦਾ? ਇਹਨਾਂ ਦਾ ਮਤਲਬ ਕੀ ਆ ਵੀ ਇਹ ਪੈਗ ਚੱਕ ਕੇ ਜੈਕਾਰਾ ਲਾ ਦੇਣ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜਗਵਿੰਦਰ ਸਿੰਘ, ਮੇਰੀ ਯੂਨਿਟ 3 ਸਿੱਖ, ਸਿੱਖ ਰੈਜੀਮੈਂਟ। ਅੱਜ ਇਹ ਵੀਡੀਓ ਬਣਾਉਣ ਦਾ ਮਕਸਦ ਮੇਰਾ, ਕੁਝ ਸਿੱਖ ਪਰੰਪਰਾਵਾਂ ਗਲਤ ਚੱਲ ਰਹੀਆਂ ਨੇ ਫੌਜ ਦੇ ਵਿੱਚ, ਜਿਨ੍ਹਾਂ ਨੂੰ ਰੋਕਣ ਲਈ ਮੈਂ ਸੀਓ ਸਾਹਿਬ ਤੇ ਐਸਐਮ ਸਾਹਿਬ ਤੇ ਦਰਬਾਰ ਦੇ ਵਿੱਚ ਪੁਆਇੰਟ ਕੀਤਾ। ਇੱਕ ਸਾਡੀ ਯੂਨਿਟ ਦੇ ਵਿੱਚ ਹੋਰ ਪਰੰਪਰਾ ਚੱਲਦੀ ਆ। ਮੈਂ ਤੁਹਾਨੂੰ ਫੋਟੋਆਂ ਪਾਉਂਗਾ, ਬਕਾਇਦਾ ਫੋਟੋਆਂ, ਵੀਡੀਓ, ਸਭ ਕੁਝ ਪ੍ਰੂਫ ਦੇਵਾਂਗਾ, ਝੂਠ ਵਾਲੀ ਗੱਲ ਕੋਈ ਵੀ ਨਹੀਂ ਹੋਊਗੀ ਉਹ 'ਚ। ਪੰਜ ਪਿਆਰਾ ਪਰੇਡ ਰੱਖਿਆ ਗਿਆ ਨਾਂ ਪਰੇਡ ਦਾ। ਪਹਿਲਾਂ ਫੋਟੋ ਵੇਖ ਲਿਓ ਤੁਸੀਂ, ਉਹਦੇ ਵਿੱਚ ਪੜ੍ਹ ਲਿਓ ਵੀ ਕੀ ਕੀ ਪਰੇਡ ਦੇ ਨਾਂ ਨੇ। ਉਹਦੇ ਵਿੱਚ ਫੁੱਟ ਪਰੇਡ ਤੱਕ ਸ਼ਾਮਲ ਆ, ਪੈਰ ਧੋਣੇ, ਉਹਦਾ ਨਾਂ ਰੱਖਿਆ ਪੰਜ ਪਿਆਰਾ ਪਰੇਡ। ਇਹਨਾਂ ਨੂੰ ਇੱਕ ਵਾਰੀ ਐਂ ਦੱਸ ਦਿਓ ਵੀ ਪੰਜ ਪਿਆਰੇ ਸਾਹਿਬਾਨ ਕੌਣ ਸੀਗੇ? ਸੀ ਕਰੋਕਰੀ, ਗਲਾਸ, ਜੱਗ, ਕੌਲੀਆਂ, ਜਿਨ੍ਹਾਂ ਦੇ ਉੱਤੇ ਲਿਖਿਆ ਹੋਇਆ "ਨਿਸ਼ਚੇ ਕਰ ਆਪਣੀ ਜੀਤ ਕਰੋ"। ਮੈਂ ਇਹਨਾਂ ਨੂੰ ਕਿਹਾ ਵੀ ਉਹ ਹਟਾ ਦਿਓ, ਵੀ ਇਹ ਬਹੁਤ ਪਵਿੱਤਰ ਸ਼ਬਦ ਨੇ, ਇਹਨਾਂ ਨੂੰ ਇਹਦੇ ਤੇ ਨਾ ਲਿਖੋ। ਇਹਦੇ ਵਿੱਚ ਆਪਾਂ ਮੰਨਣ ਤੋਂ ਇਨਕਾਰ ਕਰਤਾ, ਕਹਿੰਦੇ ਨਹੀਂ, ਕਹਿੰਦੇ ਕਰੋਕਰੀ ਬਹੁਤ ਮਹਿੰਗੀ ਆਈ ਆ। ਸਾਡੇ ਐਸਐਮ ਸਾਹਿਬ ਦਾ ਕਹਿਣਾ, ਗੁਰਦੀਪ ਸਿੰਘ ਸੂਬੇਦਾਰ ਮੇਜਰ, ਕਹਿੰਦਾ ਕਰੋਕਰੀ ਬਹੁਤ ਮਹਿੰਗੀ ਆਈ ਆ। ਜਿਹੜੀ ਆਪਣੀ ਸਿੱਖੀ ਆ, ਇਹਦੇ ਨਾਲੋਂ ਵੀ ਮਹਿੰਗੀ ਹੋਊਗੀ ਕਰੋਕਰੀ? ਮੈਂ ਐਸਐਮ ਸਾਹਿਬ ਨੂੰ ਪੁੱਛਣਾ ਚਾਹੁੰਦਾ।
ਉਹ ਉਹਦੇ ਵਿੱਚ ਹੀ ਕੋਈ ਪ੍ਰੋਗਰਾਮ ਹੋਵੇ, ਉਹਦੇ ਵਿੱਚ ਮੀਟ ਖਾਧਾ ਜਾਂਦਾ। ਮੇਰੇ ਕੋਲ ਬਕਾਇਦਾ ਵੀਡੀਓ ਫੋਟੋਆਂ ਪਈਆਂ ਨੇ। ਜੇ ਅੱਜ ਮੈਂ ਨਹੀਂ ਆਪਣੀ ਨੌਕਰੀ ਤੋਂ ਡਰਦਾ, ਫੌਜ ਦੇ ਵਿੱਚ ਕੋਈ ਵੀ ਪ੍ਰੋਗਰਾਮ ਹੁੰਦਾ, ਜਦ ਉਹਦੀ ਸ਼ੁਰੂਆਤ ਹੁੰਦੀ ਆ ਤਾਂ ਸਾਰਿਆਂ ਦੇ ਹੱਥਾਂ ਦੇ ਵਿੱਚ, ਜਿਹੜੇ ਜਿਹੜੇ ਸ਼ਰਾਬ ਪੀਂਦੇ ਆ ਉਹਨਾਂ ਦੇ ਹੱਥਾਂ ਦੇ ਵਿੱਚ ਸ਼ਰਾਬ ਦਾ ਗਲਾਸ ਫੜਾ ਕੇ, ਜਿਹਦੇ ਤੇ ਨਿਸ਼ਚੈ ਕਰ ਆਪਣੀ ਜੀਤ ਕਰੋ ਲਿਖਿਆ ਹੁੰਦਾ, ਉਹ ਹੱਥ 'ਚ ਚਕਾ ਕੇ ਕਹਿੰਦੇ ਨੇ ਵੀ ਜੈਕਾਰਾ ਲਾਓ। ਜੈਕਾਰਾ ਲਾਉਣਾ ਲਾਓ, ਇਹਦੇ ਵਿੱਚ ਕੋਈ ਉਹ ਨਹੀਂ ਹੈ ਵੀ ਜੈਕਾਰਾ ਲਾਇਆ ਨਹੀਂ ਜਾ ਸਕਦਾ, ਪਰ ਜੈਕਾਰਾ ਲਾਉਣ ਦਾ ਸਹੀ ਜਗ੍ਹਾ, ਸਹੀ ਮਤਲਬ ਕੀ ਆ? ਜਿਹੜਾ ਜੈਕਾਰਾ ਇਹਦਾ ਸ਼ਰਾਬ ਨਾਲ ਕੋਈ ਮੇਲ ਨਹੀਂ ਆ, ਇਹਦਾ ਅੰਮ੍ਰਿਤ ਨਾਲ ਆ। ਤੇ ਹੱਥਾਂ ਦੇ ਵਿੱਚ ਗਲਾਸ ਫੜਾ ਕੇ ਸ਼ਰਾਬ ਦੇ ਪ੍ਰੋਗਰਾਮ ਸ਼ੁਰੂ ਕਰਦੇ ਆ ਤੇ ਕਹਿੰਦੇ ਆ ਜੈਕਾਰਾ ਲਾਓ। ਆਹ ਕਰਤੂਤਾਂ ਇਹਨਾਂ ਦੇ ਪੱਲੇ ਆ। ਸਗੋਂ ਮੇਰਾ ਵਿਦਰੋਹ ਕੀਤਾ ਗਿਆ ਵੀ ਨਹੀਂ ਜਗਵਿੰਦਰ ਸਿੰਘ, ਤੂੰ ਗਲਤ ਕਰ ਰਿਹਾ ਵਾ। ਬੇਨਤੀ ਆ ਮੇਰੀ ਪੂਰੀ ਸਿੱਖ ਸੰਗਤ ਨੂੰ ਵੀ ਵੀਡੀਓ ਵੱਧੋ ਵੱਧ ਸ਼ੇਅਰ ਕਰਿਓ, ਜਿਹਦੇ ਨਾਲ ਇਹ ਆਰਮੀ ਹੈੱਡਕੁਆਟਰ ਤੱਕ ਜਾ ਸਕੇ ਤੇ ਪੰਜੇ ਤਖਤਾਂ ਦੇ ਸਤਿਕਾਰਯੋਗ ਤਖਤ, ਪੰਜੇ ਤਖਤ ਉਹਨਾਂ ਦੇ ਜਥੇਦਾਰ ਸਾਹਿਬਾਨਾਂ ਤੱਕ ਜਾ ਸਕੇ, ਜਿਨ੍ਹਾਂ ਦੇ ਵਿੱਚ ਜਿਹਦੇ ਕਰਕੇ ਇਹ ਜਿਹੜਾ ਵਿਗੜਿਆ ਹੋਇਆ ਮਸਲਾ ਹੈ ਇਹ ਸੁਲਝ ਸਕੇ। ਵੀ ਇਹਨਾਂ ਨੂੰ ਦੱਸੋ ਵੀ ਇਹ ਚੀਜ਼ਾਂ ਸਹੀ ਨੇ। ਜਿੰਨੇ ਸਾਡੀ ਕੌਮ ਦੇ ਚੰਗੇ ਬੁਲਾਰੇ ਨੇ ਉਹਨਾਂ ਨਾਲ ਕਦੇ ਵੀ ਡਿਬੇਟ ਕਰਕੇ ਦੇਖ ਲਓ, ਉਹਨਾਂ ਨੂੰ ਪੁੱਛ ਕੇ ਦੇਖ ਲਓ ਵੀ ਇਹ ਚੀਜ਼ਾਂ ਸਹੀ ਨੇ। ਜੇ ਉਹ ਕਹਿਣਗੇ ਵੀ ਇਹ ਚੀਜ਼ਾਂ ਸਹੀ ਨੇ, ਛੱਡਤਾ ਮੁੱਦਾ, ਹੱਥ ਬੰਨ੍ਹ ਕੇ ਬੇਨਤੀ ਕਰੂੰਗਾ, ਲਿਖ ਕੇ ਦਊਂਗਾ ਵੀ ਗਲਤੀ ਹੋਊਗੀ, ਜੋ ਸਜ਼ਾ ਹੋਊਗੀ ਉਹ ਮਨਜ਼ੂਰ ਹੋਊਗੀ। ਇਹ ਜਾਣ ਬੁੱਝ ਕੇ ਕੀਤਾ ਜਾ ਰਿਹਾ ਹੈ। ਪੰਜ ਪਿਆਰਾ ਪਰੇਡ ਨਾਂ ਰੱਖਣ ਦਾ ਉਹਦਾ ਮਤਲਬ ਕੀ ਹੈ ਇਹਨਾਂ ਦਾ? ਇਹਨਾਂ ਦਾ ਮਤਲਬ ਕੀ ਆ ਵੀ ਇਹ ਪੈਗ ਚੱਕ ਕੇ ਜੈਕਾਰਾ ਲਾ ਦੇਣ? ਜੈਕਾਰਾ ਪਤਾ ਕਦੋਂ ਲੱਗਦਾ? ਮੈਂ ਦੱਸਦਾ ਜੈਕਾਰਾ ਕਦੋਂ ਲੱਗਦਾ। ਜਦੋਂ ਛੋਟੇ ਸਾਹਿਬਜ਼ਾਦੇ ਨੀਹਾਂ ਦੇ ਵਿੱਚ ਖੜੇ ਸੀ, ਉਹਨਾਂ ਨੇ ਜੈਕਾਰਾ ਲਾਇਆ ਸੀ। ਜਦੋਂ ਬਾਬਾ ਦੀਪ ਸਿੰਘ ਜੀ ਨੇ ਲਕੀਰ ਸਾਹਿਬ ਗੁਰਦੁਆਰਾ ਤੋਂ ਚੱਲੇ ਸੀਗੇ, ਗੁਰਦੁਆਰਾ ਸਾਹਿਬ ਤੋਂ ਚੱਲੇ ਸੀ, ਉਹਨਾਂ ਨੇ ਉਦੋਂ ਜੈਕਾਰਾ ਲਾਇਆ ਸੀ। ਜਦੋਂ ਵੱਡੇ ਸਾਹਿਬਜ਼ਾਦੇ।